ਨਚਾਈਜ ਅਸਲੇ ਸਮੇਤ ਇੱਕ ਨੌਜਵਾਨ ਪੁਲਸ ਨੇ ਕੀਤਾ ਗ੍ਰਿਫਤਾਰ ਪੁਲਸ ਕਰ ਰਹੀ ਹੈ ਪੁੱਛਗਿੱਛ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਪੁਲਸ ਚਲਾਕਰਤਾ ਅਰਦਾਸਪੁਰ ਦੇ ਥਾਣਾ ਬਹਿਰਾਮਪੁਰ ਦੀ ਪੁਲਸ ਨੂੰ ਇਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਨੌਜਵਾਨ ਨੂੰ ਨਚਾਈਜ ਪਿਸਟਲ ਸਹਨੇ ਪੁਲਸ ਨੇ ਗ੍ਰਿਫਤਾਰ ਕਰ ਲਿਆ ਜਾਣਕਾਰੀ ਦਿੰਦਿਆਂ ਡੀਐਸਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਥਾਣਾ ਬਹਿਰਾਮਪੁਰ ਦੇ ਐਸਐਚਓ ਸਰਪਜੀਤ ਸਿੰਘ ਚਾਲ ਦੇ ਨਾਲ ਕਾਉਂਟਰ ਇੰਟੈਲੀਜੈਂਸ ਵਿਭਾਗ ਅਰਦਾਸਪੁਰ ਦੇ ਸਪੈਸ਼ਲ ਸੈੱਲ ਗੁਰਦਾਸਪੁਰ ਵੱਲੋਂ ਕੀਤੇ ਗਏ ਸਾਂਝੇ ਆਪਰੇਸ਼ਨ ਦੇ ਦੌਰਾਨ ਦੋਸ਼ੀ ਗੁਰਜਿੰਦਰ ਸਿੰਘ ਪੁੱਤਰ ਹਰ ਪਿੰਡ ਸੁਲਤਾਨੀ ਥਾਣਾ ਤੁਰੰਗਲਾ ਨੂੰ ਇੱਕ ਪਿਸਟਲ 32 ਬੋਰ ਬਿਨਾ ਮਾਰਕਾ ਸਮੇਤ ਮੈਗਜ਼ੀਨ ਅਤੇ ਇੱਕ ਪਿਸਟਲ 30 ਬੋਰ ਬਿਨਾ ਮਾਰਕਾ 2 ਰਾਉਂਡ ਚਿੰਤਾ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਮੁਲਜ਼ਮ ਦੇ ਖਿਲਾਫ ਮਕਦਮਾ ਦਰਜ ਕਰਕੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਨਾਂ ਦੱਸਿਆ ਕਿ ਨੌਜਵਾਨ ਦੇ ਬੈਕਵਰਡ ਅਤੇ ਫਾਰਵਰਡ ਲਿੰਕਾਂ ਦੀ ਵੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਕਹੇ ਕਿ ਆਸ ਹੈ ਕਿ ਇਸ ਕੇਸ ਦੇ ਵਿੱਚ ਅੱਗੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ ਇਹ ਮਾਮਲਾ ਇਦਾਂ ਹੈ ਜੀ ਸਾਡੇ ਮਾਨ ਜੋ ਪ੍ਰੋਫੈਸਰ ਐਸ.ਪੀ ਸਾਹਿਬ ਗਰਦਾਸਪੁਰ ਸ਼੍ਰੀ ਹਰਜੀਤ ਜਮਾ ਜੀ ਦੀਆਂ ਯੋਗ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਮਾੜੇ ਅਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਉਸ ਮੁਹਿੰਮ ਦੇ ਤਹਿਤ ਤਾਣਾ ਬਰਾਮਪੁਰ ਕੋਲ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੇ ਵਿੱਚ ਸਾਡੇ ਐਸ.ਐਚ.ਓ ਬਰਾਮਪੁਰ ਸਰਬਜੀਤ ਸਿੰਘ ਦੀ ਯੋਗ ਰਹਿਨਮਾਈ ਹੇਠ ਜੀ ਅਸੀ ਜਗੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਗਰਦਾਸਪੁਰ ਔਰ ਸਪੈਸ਼ਲ ਬ੍ਰਾਂਚ ਦੀ ਨਾਕਾਬੰਦੀ ਦੇ ਦੌਰਾਨ ਏਸੀ ਡਿਵੀਜ਼ਨ ਚੰਦ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਕਿ ਗੁਰਜਿੰ다 ਸਿੰਘ ਨਾਮ ਦਾ ਲੜਕਾ ਜੋ ਸਤਾਨੀਪੁਰ ਦਾ ਰਹਿਣ ਵਾਲਾ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ ਔਰ ਉਹ ਨਜਾਇਜ਼ ਹਥਿਆਰ ਨੂੰ ਗਾਫਰਦ ਤੇ ਵੇਚਣ ਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਉਹ ਅਰੈਸਟ ਕੀਤਾ ਜਾਵੇ ਉਹਦੇ ਕੋਲੋਂ ਵੈਪਨਜ਼ ਜ਼ਬਤਰਾਮ ਹੋ ਸਕਦੇ ਔਰ ਜਿਸੇ ਕੱਲ 3 ਪੁਆਇੰਟ ਜਿਹੜਾ ਐਸਪੀ ਗੈਸਨ ਸੀ ਦੇ ਨੇੜੇ ਇਹਨਾਂ ਨੇ ਨਾਕਾ ਬੰਦੀ ਦੌਰਾਨ ਦਰਜਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਔਰ ਉਹਦੇ ਕਮਰੇ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਬਰ ਹੋਏ ਨੇ ਇੱਕ 5.3 ਬੋਰ ਔਰ ਇੱਕ 5.33 ਬੋਰ ਦਾ ਕੰਟਰੀ ਮੇਡ ਵੈਪਨ ਨੇ ਔਰ ਪਿਸਟਲ ਨੇ ਜਿਹਨਾਂ ਨੂੰ ਅਦਾ ਦੇ ਨਾਲ ਦੋ ਗੌਂਗ ਵੀ ਜਿਹੜੇ ਆ 33 ਬੋਰ ਦੇ ਬਣਦੇ ਸରି ਤੇ ਕੋ ਪਹਿਲਾਂ ਵੀ ਮਾਮਲਾ ਦਰਜਾ ਨੌਜਵਾਨ ਤੇ ਨਹੀਂ ਥਾਣੇ ਦੇ ਰਿਕਾਰਡ ਮਾਤਾ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈ ਔਰ ਇਹਦੀ ਗਾ ਫਰਦਰ ਆਪਾਂ ਡੈਰੋਗੇਸ਼ਨ ਕਰ ਰਹੇ ਹਾਂ ਜੀ ਇਹਦੇ ਸਾਡੇ ਕੋਲੇ ਸਟਾਫ ਦੇ ਦਾ ਰਿਮਾਰਕ ਲੈ ਕੇ ਫਿਰ ਡੈਰੋਗੇਸ਼ਨ ਕਰਾਂਗੇ ਇਹਦੇ ਵਿੱਚ ਔਰ ਇਹ ਇਹਦੀ ਇਹਦੀ ਬੈਕਗ੍ਰਾਉਂਡ ਦਾ ਪਤਾ ਦਿੱਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ ਉਹਨਾਂ ਨੇ ਗਾ ਫਰਦਰ ਕਿੰ ਨੂੰ ਦੇਣੇ ਸੀ ਜਾਂ ਇਹਦਾਂ ਕੋ ਵਾਰਦਾਤ ਕਰਨੀ ਸੀ ਆਦਰਵਾਇਜ਼ ਇਹ ਕਿਹਦੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਜਿਹੜੀ ਪੁਸ਼ਟੀ ਉਸ ਤਰ੍ਹਾਂ ਪਤਾ ਕਰ ਰਹੇ ਹਾਂ ਔਰ ਉਹਨੂੰ ਵੀ ਇਸ ਮਤਲਬ ਮੇਲੇ ਚ ਨਾਮ